ਸਾ ਮੈਨੂੰ ਜੀ ਪੰਜਾਬ ਸਕੂਲ এডਿਕੇਸ਼ਨ ਬੋਰਡ ਦੀ 10ਵੀਂ ਦੀ ਪ੍ਰੀਖਿਆ ਦਾ ਨਤੀਜਾ ਕੋਸ਼ਿਸ਼ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਪੰਜਾਬ ਸਰਕਾਰ ਦੇ এডਿਕੇਸ਼ਨਲੀ ਸਪੈਸਿਫਿਕ ਉਪਰਾਲੇ ਨੂੰ ਧਿਆਨ ਚ ਰੱਖਦੇ ਹੋਏ ਫੋਕਸ ਜਿਹੜਾ এডਿਕੇਸ਼ਨ ਤੇ ਹੈ ਟਾਈਮਲੀ ਰਿਜ਼ਲਟ ਟਾਈਮਲੀ ਵੈਲੂਏਸ਼ਨ ਤੇ ਚੰਗਾ ਮਿਆਰ ਵਧਾਉਣ ਲਈ ਪਰਾਲਾ ਜੋ ਹੈ ਉਹਦਾ ਅੱਜ ਨਤੀਜਾ ਸਾਹਮਣੇ ਆ ਰਿਹਾ ਹੈ ਮੈਂ ਸਾਰੇ ਵਿਦਿਆਰਥੀਆਂ ਨੂੰ ਅਧਿਆਪਕਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿਨਾ ਕਿ ਸਾਡੇ 7000 ਸਕੂਲਾਂ ਵਿੱਚ ਅਪੀਅਰ ਹੋਏ 270746 ਬੱਚਿਆਂ ਵਿੱਚੋਂ 265548 ਬੱਚੇ ਪਾਸ ਹੋਏ ਨੇ 95.63% ਦੀ ਸਾਡੀ ਪਾਸ परसेंटेज रही है गर्ल्स छियानवे पॉइंट पचासी परसेंट, बॉयज चुानवे पॉइंट पजा परसेंट, अर्बन एरिया जो नाइनटी फोर पॉइंट सैवन परसेंट, रूरल एरिया नाइनटी सिक्स परसेंट, गवर्नमेंट स्कूल्स नाइनटी फाइव पॉइंट फोर सैवन नॉन गवर्नमेंट स्कूल्स नाइनटी सिक्स पॉइंट नाइन सिक्स प्रसेंट एडिड स्कूल नाइनटी वन पॉइंट सैवन टू प्रसेंट रीपीयर चार प्रसेंट बच्चों की है फेल 0.2% ਬੱਚੇ ਹੋਏ ਨੇ। ਅੰਮ੍ਰਿਤਸਰ 98.5% ਨਾਲ ਜ਼ਿਲ੍ਹਾ ਅਵਲ ਰਿਆ ਗੁਰਦਾਸਪੁਰ 98.2 ਤੇ ਦੂਜੇ ਨੰਬਰ ਤੇ ਰਿਆ ਤਰਨਤਾਰਨ 98.08 ਤੇ ਤੀਜੇ ਨੰਬਰ ਤੇ ਰਿਆ। ਮੈਰਿਟ ਵਿੱਚ 300 ਬੱਚੇ ਆਏ ਨੇ ਜਿਨ੍ਹਾਂ ਚੋਂ 256 ਲੜਕੀਆਂ ਨੇ 44 ਲੜਕੇ ਨੇ। ਮੈਰਿਟ ਵਿੱਚ ਸਭ ਤੋਂ ਜ਼ਿਆਦਾ ਲੁਧਿਆਣੇ ਦੇ 52 ਬੱਚੇ ਨੇ। ਹੁਸ਼ਿਆਰਪੁਰ ਦੇ 47 ਅੰਮ੍ਰਿਤਸਰ ਦੇ 25 ਸਪੋਰਟਸ ਪਰਸਨਸ ਮੈਰਿਟ ਵਿੱਚ 16 ਹਨ ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੀ ਜੋ ਆਈ ਹੈ ਉਸ ਦਾ ਨਾਮ ਅਕਸ਼ਨੂਰ ਕੌਰ ਹੈ ਪਿਤਾ ਦਾ ਨਾਮ ਪਰਮ ਪਰਜੀਤ ਸਿੰਘ ਇਹ ਸੰਤ ਮੋਹਨਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਕੋਟ ਸੁਖਿਆ ਫਰੀਦਕੋਟ ਨੂੰ ਬਿਲੋਂਗ ਕਰਦੀ ਹੈ ਨੰਬਰ 2 ਤੇ ਰਤਿੰਦਰ ਦੀਪ ਕੌਰ ਪਿਤਾ ਦਾ ਨਾਮ ਨਿਰਮਲ ਸਿੰਘ ਏ ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਤਿਆਣਾ ਜ਼ਿਲ੍ਹਾ ਮੁਕਸਰ ਸਾਹਿਬ ਨੂੰ ਬਿਲੋਂਗ ਕਰਦੀ ਹੈ ਤੀਜਾ ਨੰਬਰ ਤੇ ਅਰਸ਼ਦੀਪ ਕੌਰ ਪਿਤਾ ਦਾ ਨਾਮ ਕੁਲਵਿੰਦਰ ਸਿੰਘ ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਚੌਂਦਾ ਮਲੇਰਕੋਟਲਾ ਨੂੰ ਬਿਲੋਂਗ ਕਰਦੀ ਹੈ ਤਿੰਨੇ ਬੱਚੀਆਂ ਦੇ 100 100% ਮਾਰਕਸ ਨੇ ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ ਸੈਕੰਡ ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ ਹੈ ਇਕੰਦੇ ਮੈਂ ਸਾਰਿਆਂ ਨੂੰ ਫੇਰ ਬਾਰਕਬਾਦ ਦਿੰਦਾ ਬੱਚਿਆਂ ਨੂੰ ਮਾਪਿਆਂ ਨੂੰ ਤੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਕਿ ਆਇਆ ਜਬ ਵਧੀਆ ਰਿਜ਼ਲਟ ਔਨ ਨਾਲ ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਹਨਾਂ ਦਾ ਭਵਿੱਖ ਬਹੁਤ ਵਧੀਆ ਰਹੇ ਥੈਂਕ ਯੂ